ਬਾਕੀ ਜਿਹੜੀ ਤੁਸੀਂ ਫ੍ਰੀ ਐਜੂਕੇਸ਼ਨ ਦੀ ਗੱਲ ਕਰੋ ਨਾ, ਫ੍ਰੀ ਐਜੂਕੇਸ਼ਨ ਤੇ ਸਰਕਾਰੀ ਸਕੂਲਾਂ 'ਚ ਜਦੋਂ ਅਸੀਂ ਨਿੱਕੇ ਤੇ ਜਾਂ ਸਾਡੇ ਫਾਦਰ ਸਾਹਿਬ ਜਾਂ ਤੁਹਾਡੇ ਫਾਦਰ ਸਾਹਿਬ ਨਿੱਕੇ, ਉਦੋਂ ਵੀ ਮਿਲਦੀ, ਪਰ ਅੱਜ ਸਰਕਾਰੀ ਸਕੂਲਾਂ ਦੀ ਸਟਰੈਂਥ ਕੀ ਹੈ? ਯਾਨੀ ਕਿ ਸਟਰੈਂਥ ਘਟ ਗਈ, ਐਜੂਕੇਸ਼ਨ ਦਾ ਸਟੈਂਡਰਡ ਘਟ ਗਿਆ। ਨਹੀਂ ਮੇਰੀ ਗੱਲ ਤੇ ਯਕੀਨ, ਆਓ ਬਾਹਰ ਚੱਲੀਏ ਸੜਕ ਤੇ, ਲੋਕਾਂ ਨੂੰ ਪੁੱਛੀਏ ਤੁਹਾਡੇ ਨਿਆਣੇ ਕਿੱਥੇ ਪੜ੍ਹਦੇ? ਚੰਗੇ ਘਰਾਂ ਦੇ, ਸਾਊਂਡ ਘਰਾਂ ਦੇ, ਅਮੀਰ ਘਰਾਂ ਦੇ ਨਿਆਣੇ ਤੇ ਵੱਡੇ ਪ੍ਰਾਈਵੇਟ ਤੇ ਕਨਵੈਂਟ ਸਕੂਲਾਂ 'ਚ ਪੜ੍ਹਨ ਦੇ ਤੇ ਮਾੜੇ ਘਰਾਂ ਦੇ ਨਿਆਣੇ ਉਹ ਸਰਕਾਰੀ ਸਕੂਲਾਂ 'ਚ ਪੜ੍ਹਨ ਦੇ।
ਮੈਂ ਤੁਹਾਡੀ ਇੱਥੇ ਵੀ ਅਨਿਲ ਜੀ ਤੁਹਾਡੀ ਨੌਲੇਜ 'ਚ ਵਾਧਾ ਕਰਦਾ। 10ਵੀਂ ਤੱਕ ਲੋਕ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ। 10ਵੀਂ ਤੋਂ ਬਾਅਦ ਕਨਵੈਂਟ ਸਕੂਲਾਂ 'ਚ ਪਲੱਸ 1 ਪਲੱਸ 2 ਦੀ ਤੁਸੀਂ ਐਵਰੇਜ ਦੇਖੋ ਕਿੰਨੇ ਬੱਚੇ ਉੱਥੇ ਰਹਿ ਜਾਂਦੇ ਨੇ। ਉਹ ਸਾਰੇ ਸਕੂਲ, ਆਪਣੇ ਡਿਸਟ੍ਰਿਕਟ ਗੁਰਦਾਸਪੁਰ 'ਚ ਇੱਕ ਸਕੂਲ ਹੈਗਾ ਕਾਲੇ ਨੰਗਲ ਸਕੂਲ।
ਕਾਲੇ ਨੰਗਲ।
ਤੁਸੀਂ ਉਹਦੀ ਸਟਰੈਂਥ ਦੇਖ ਲਓ। ਉਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਤੁਹਾਡੀ ਨੌਲੇਜ 'ਚ ਵਾਧਾ ਕਰ ਰਿਹਾ, ਗਵਰਨਮੈਂਟ ਗਰਲਸ ਸਕੂਲ ਦੀ ਗੱਲ ਕਰ ਲਈਏ, ਇੱਥੇ ਨਾਨ ਮੈਡੀਕਲ, ਮੈਡੀਕਲ ਦੇ ਸੈਕਸ਼ਨਾਂ 'ਚ ਵਾਧਾ ਦੇਖ ਲਓ। ਉਸ ਤੋਂ ਬਾਅਦ ਗੁਰਦਾਸ ਨੰਗਲ ਦੀ ਗੱਲ ਕਰ ਲਈਏ, ਉਹਦਾ ਵਾਧਾ ਦੇਖ ਲਓ। ਉਸ ਤੋਂ ਬਾਅਦ 16 ਦੀ ਦੇਖ ਲਈਏ। ਉਸ ਤੋਂ ਬਾਅਦ ਆਪਾਂ ਕਲਾਨੌਰ ਦੀ ਗੱਲ ਕਰ ਲਈਏ, ਕਲਾਨੌਰ ਤੁਸੀਂ ਕਦੇ ਸਕੂਲ 'ਚ ਜਾ ਕੇ ਦੇਖੋਗੇ ਉੱਥੇ ਮੈਡੀਕਲ, ਨਾਨ ਮੈਡੀਕਲ 'ਚ ਬੱਚੇ ਨੂੰ ਸੀਟ ਨਹੀਂ ਮਿਲਦੀ।
ਬਿਲਕੁਲ, ਸਾਹਿਬ, ਮੈਂ ਮੈਂ ਕਿਹਾ ਮੈਂ ਤੁਹਾਡੇ ਨਾਲੋਂ ਬਿਹਤਰ ਜਾਣਦਾ, ਮੇਰੇ ਬੱਚੇ ਆਪ ਪੜ੍ਹੇ। ਉਹਦੀ ਵਜ੍ਹਾ ਇੱਕ ਸਿੰਪਲ ਜਿਹੀ ਹੈ ਕਿ ਬੱਚਿਆਂ ਨੂੰ ਪਲੱਸ 1 ਤੇ ਪਲੱਸ 2 'ਚ ਐਡਮਿਸ਼ਨ ਦਵਾਇਆ ਜਾਂਦਾ, ਬਾਕੀ ਉਹ ਕੋਚਿੰਗ ਬਾਹਰੋਂ ਹੀ ਲੈਂਦੇ ਨੇ, ਕਿਉਂਕਿ ਪ੍ਰਾਈਵੇਟ ਸਕੂਲ 'ਚ ਜਿੰਨਾ ਖਰਚਾ ਆਉਂਦਾ ਆਮ ਪੇਰੈਂਟਸ ਅਫੋਰਡ ਨਹੀਂ ਕਰ ਸਕਦਾ। ਉਹ ਕਹਿੰਦਾ ਕਿ ਕਰਾਣੀ ਤੇ ਪਲੱਸ 2 ਹੀ ਹੈ, ਪੰਜਾਬ ਬੋਰਡ ਦੀ ਕਰਾਣੀ ਹੈ, ਚਲੋ ਸਰਕਾਰੀ ਸਕੂਲਾਂ 'ਚ ਬੱਚੇ ਨੂੰ ਐਡਮਿਸ਼ਨ ਕਰਾ ਦਿਓ ਤੇ ਬਾਕੀ ਉਹ ਕੋਚਿੰਗਾਂ ਸਾਰੀਆਂ ਬਾਹਰੋਂ ਲੈਣ ਦੇ ਨੇ।
ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਤੁਸੀਂ ਇਸ ਵਿਧਾਨ ਸਭਾ ਦੀ
ਗੁਰਦਾਸਪੁਰ 'ਚ ਵਿਧਾਨ ਸਭਾ ਦੀ 1,60,70,000।
ਨਹੀਂ, ਜਿਹੜੀ ਬੀਜੇਪੀ ਆਪਣੇ ਆਪ ਨੂੰ ਕਹਿੰਦੀ, ਮਤਲਬ ਕਿ ਜਿਹੜਾ ਤੁਸੀਂ ਉਹਦੇ ਚ ਕਹਿ ਰਹੇ ਕਿ ਸਾਨੂੰ ਇੰਨੀ ਵੋਟ ਸਾਡੀ ਪੈਟ ਆ।
ਤੁਹਾਨੂੰ 4 ਤਰੀਕ ਨੂੰ ਪਤਾ ਲੱਗ ਜਾਣਾ।
ਨਹੀਂ, 4 ਨੂੰ ਤੇ ਲੱਗ ਜਾਣਾ, ਬਟ ਤੁਸੀਂ ਬੜੀ ਲੰਬੀ ਸਮੇਂ ਇਲੈਕਸ਼ਨ ਲੜੀਆਂ ਨੇ।
ਤੁਹਾਨੂੰ ਇੰਨਾ ਗੁਰਦਾਸਪੁਰ 'ਚ ਇਸ ਟਾਈਮ ਵਿਧਾਨ ਸਭਾ ਦੇ ਵਿੱਚ ਬੀਜੇਪੀ ਇਸ ਟਾਈਮ ਟੌਪ ਤੇ ਹੈਗੀ, ਤੁਹਾਨੂੰ ਇੰਨਾ ਕਹਿ ਦਿੱਤਾ।
ਦੇਖੋ, ਗੱਲ ਬੜੀ ਸਿੱਧੀ ਹੈ, ਜਦੋਂ ਤੁਹਾਡੇ ਐਮਐਲਏ ਸਾਹਿਬ ਖਲੋਤੇ ਸੀ ਐਰਕਾ, ਉਦੋਂ ਤੁਸੀਂ ਦੇਖੋ ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ ਨੇ।
ਕਿ ਉਦੋਂ ਕਿਸਾਨੀ ਅੰਦੋਲਨ ਨੇ ਬੜਾ ਵੱਡਾ ਇਫੈਕਟ ਕੀਤਾ।
ਕਿਉਂਕਿ ਕਿਸਾਨ ਬਟ ਤੁਹਾਡੀ ਜਿਹੜੀ ਵੋਟ ਸੀ ਪੱਕੀ, ਉਹਨੂੰ ਤੇ ਰੋਕਿਆ ਹੀ ਨਹੀਂ ਸੀ।
ਨਹੀਂ, ਨਹੀਂ।
ਪਰ ਉਹ ਵੋਟ ਜੇ ਆਪਾਂ ਗੱਲ ਕਹੀਏ ਤਾਂ ਤੁਹਾਡੇ ਕੈਂਡੀਡੇਟ ਨੂੰ ਬੀਜੇਪੀ ਹੀ ਵੋਟ ਨਹੀਂ ਪਾ ਸਕੀ, ਕਿਉਂਕਿ ਗੁਰਦਾਸਪੁਰ ਦੀ ਇੱਕ ਗੱਲ ਬੜੀ ਮਸ਼ਹੂਰ ਆ ਕਿ ਬੀਜੇਪੀ ਇਹ ਕਹਿੰਦੀ ਕਿ ਸਾਡੇ ਦੋਵਾਂ ਹੱਥਾਂ 'ਚ ਲੱਡੂ ਆ, ਕਿ ਮਤਲਬ ਕਿ ਜੇ ਹੁਣ ਵੀ ਉਹ ਦੋਵਾਂ ਹੱਥਾਂ 'ਚ ਲੱਡੂ ਆ ਜਾਂ ਲੱਡੂ ਇੱਕ ਹੱਥ 'ਚ ਆ ਗਿਆ?
ਇਹ ਤੁਹਾਨੂੰ 4 ਤਰੀਕ ਨੂੰ ਪਤਾ ਲੱਗ ਜਾਣਾ।
ਨਹੀਂ, ਵੈਸੇ ਕਿਉਂਕਿ ਦੇਖੋ, ਤੁਸੀਂ ਜਵਾਬ ਸਹੀ ਤੇ ਦੇ ਦਿਓ।
ਫਿਰ ਤੁਹਾਡੀ ਮੈਂ ਜਵਾਬ ਹੀ ਦੇ ਰਿਹਾ, ਫਿਰ ਤੁਹਾਡੀ ਮੀਡੀਆ ਨੇ ਤੇ ਆਪੋਜੀਸ਼ਨ ਨੇ ਰੌਲਾ ਪਾਣਾ ਕਿ ਈਵੀਐਮ ਹੈਕ ਹੋ ਗਈਆਂ, ਬੀਜੇਪੀ ਜਿਹੜੀ ਮਰਜ਼ੀ ਪਾਰਟੀ ਨੂੰ ਬਟਨ ਦਬਾ, ਬੀਜੇਪੀ ਨੂੰ ਚਲੀ ਗਿਆ।
ਨਹੀਂ, ਪਰ ਇੱਕ ਗੱਲ ਮੈਨੂੰ ਇਹ ਦੱਸੋ ਕਿ ਜਦੋਂ ਮਤਲਬ ਕਿ ਉੱਪਰਲੀ ਇਲੈਕਸ਼ਨ ਆ ਜਾਂਦੀ ਆ ਆਪਾਂ ਸਾਡੇ ਪਿੰਡਾਂ ਨਾਲ, ਉਦੋਂ ਤੇ ਬੀਜੇਪੀ ਬੜਾ ਰੌਲਾ ਪਾਉਂਦੀ ਆ ਕਿ ਅਸੀਂ ਬੀਜੇਪੀ ਆ, ਬੀਜੇਪੀ ਆ। ਜਦੋਂ ਲੋਕਲ ਇਲੈਕਸ਼ਨ ਆ ਜਾਂਦੀ ਹੈ ਐਮਐਲਏ ਦੀ, ਉਦੋਂ ਕਿੱਥੇ ਸੌਂ ਜਾਂਦੀ ਕਿਤੇ?
ਤੇ ਔਲਖ ਸਾਹਿਬ, ਲੋਕਲ ਇਲੈਕਸ਼ਨ ਬੀਜੇਪੀ ਨੇ ਘੱਟੋ ਘੱਟ ਨਾ ਆਪਣੇ 20-25 ਸਾਲ ਅਕਾਲੀ ਦਲ ਨਾਲ ਅਲਾਇੰਸ ਕੱਢਿਆ, ਅਕਾਲੀ ਦਲ ਦੇ ਇਨਫਲੂਐਂਸ ਚੋਂ ਨਹੀਂ ਬਾਹਰ ਨਿਕਲ ਸਕੀ। 2022 ਦੇ ਵਿੱਚ ਬੀਜੇਪੀ ਨੇ ਇੰਡੀਪੈਂਡੈਂਟ ਤੌਰ ਤੇ ਆਪਣੀ ਵਾਰੀ ਪਹਿਲਾ ਇਲੈਕਸ਼ਨ ਲੜਿਆ ਔਰ ਸਾਡੀ ਇੱਕ ਬੜੀ ਵੱਡੀ ਬਦਕਿਸਮਤੀ ਰਹੀ ਕਿ ਉਸੇ ਦੌਰਾਨ ਕਿਸਾਨੀ ਅੰਦੋਲਨ ਆ ਗਿਆ। ਉਹ ਕਿਸਾਨੀ ਅੰਦੋਲਨ ਦੇ ਦੌਰਾਨ ਜੋ ਵੀ ਪੰਜਾਬ ਦਾ ਮਾਹੌਲ ਬਣ ਗਿਆ, ਕੁਝ ਵੀ ਬਣ ਗਿਆ, VOTING ratio ਵੀ ਘਟ ਗਈ ਤੇ ਕੁਝ ਸਾਡਾ ਵੋਟਰ ਵੀ ਜਿਹੜਾ ਤੁਸੀਂ ਕਹਿ ਲਓ ਸਾਇਲੈਂਟ ਹੋ ਗਿਆ। ਔਰ ਤੁਹਾਡੀ ਵਾਲੀ ਗੱਲ ਵੀ ਕਿਤੇ ਸੱਚ ਹੈ, ਕਿਤੇ ਨਾ ਕਿਤੇ ਲੋਕਲ ਹੋਣ ਕਰਕੇ ਲੋਕਾਂ ਨੇ ਸੋਚਿਆ ਕਿ ਪੁਰਾਣੇ ਰਿਸ਼ਤੇ ਕਿਸੇ ਦੇ ਅਕਾਲੀ ਦਲ ਨਾਲ ਬਣੇ ਦੇ, ਕਿਸੇ ਦੇ ਕਾਂਗਰਸ ਨਾਲ ਬਣੇ ਸੀ, ਬਟ ਹੁਣ ਤੁਹਾਨੂੰ ਇਹ ਸਾਰਾ ਚੇਂਜ ਲੱਭੇਗਾ।
ਕਈਆਂ ਦੇ ਆਪ ਨਾਲ ਵੀ ਹੈਗੇ।
ਚਲੋ, ਆਪ ਨਾਲ ਵੀ ਤੁਸੀਂ ਕਹਿ ਸਕਦੇ ਹੋ, ਵੱਖਰੀ ਗੱਲ ਹੈ। ਹੁਣ ਤੁਹਾਨੂੰ ਸਾਰਾ ਜਿਹੜਾ ਚੇਂਜ ਹੈ ਨਾ, ਹੁਣ ਤੁਸੀਂ ਇਹ ਆਪਣੇ ਆਪ ਹੈਰਾਨ ਹੋ ਜਾਓਗੇ ਕਿ ਇਦਾਂ ਦੇ 2 ਸਾਲ ਚ ਇਦਾਂ ਦਾ ਕਿਹੜਾ ਕੰਮ ਹੋ ਗਿਆ, ਬੀਜੇਪੀ ਦਾ ਵੋਟ ਬੈਂਕ ਇਦਾਂ ਵੱਧ ਕੇ ਬਾਹਰ ਨਿਖਰ ਕੇ ਆਇਆ ਹੁਣ।
ਨਹੀਂ, ਚਲੋ ਅਸੀਂ ਤੁਹਾਨੂੰ ਵਧਾਈ ਦਿੰਦੇ ਆ, ਕਿਉਂਕਿ ਅਸੀਂ ਇਹ ਵੀ ਕਹਿੰਦੇ ਹਾਂ ਕਿ ਠੀਕ ਹੈ, ਤੁਸੀਂ ਮਿਹਨਤ ਕਰ ਰਹੇ ਜੇ, ਸਾਰਾ ਕੁਝ ਹੈ, ਤੇ ਕਿਸਾਨੀ ਅੰਦੋਲਨ ਅੱਜ ਵੀ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਣ ਡਿਆ ਕਿ ਤੁਹਾਡੇ ਹੱਡਾਂ 'ਚ ਬਹਿ ਰਿਹਾ? ਤੇ ਕਿਉਂ ਨਹੀਂ ਤੁਸੀਂ ਪੰਜਾਬ ਦੇ ਸਾਰੇ ਬੀਜੇਪੀ ਇਕੱਠੀ ਹੋ ਕੇ, ਕਿਉਂਕਿ ਕਿਸਾਨ ਤੇ ਸਾਡੇ ਆਪਣੇ ਹੀ ਆ ਨਾ। ਦੇਖੋ, ਅਸੀਂ ਪੰਜਾਬ ਦੇ ਭਾਈਚਾਰਕ ਸਾਂਝ ਵਧਾਉਣਾ ਚਾਹੁੰਦੇ ਆ, ਤੇ ਕਿਉਂ ਨਹੀਂ ਬੀਜੇਪੀ ਜਾ ਕੇ ਸਾਰੀ ਇਹ ਗੱਲ ਕਹਿੰਦੀ ਕਿ ਭਈ ਇਹਨਾਂ ਨੂੰ ਕਿਸੇ ਪਾਸੇ ਲਾਈਏ ਤੇ ਜਿਹੜੀਆਂ ਇਹਨਾਂ ਦੀਆਂ ਜੈਨੂਅਨ ਡਿਮਾਂਡਸ ਨੇ, ਅਸੀਂ ਇਹ ਨਹੀਂ ਕਹਿੰਦੇ ਨਾਨ ਜੈਨੂਅਨ ਨੇ, ਕਿਉਂਕਿ ਜੇ ਅਸੀਂ ਗੱਲ ਕਰੀਏ ਇਹਨਾਂ ਦੀ ਆਪਸ 'ਚ ਜਦੋਂ ਮੀਟਿੰਗ ਹੁੰਦੀ ਆ, ਇਹ ਕਿਉਂ ਨਹੀਂ ਉਹਨੂੰ ਲਾਈਵ ਕਰ ਦਿੰਦੇ? ਲਾਈਵ ਕਰਕੇ ਜਿਹੜਾ ਤਰਕ ਆ ਉਹਦੇ ਵਿੱਚ ਕੋਈ ਵਧੀਆ ਜੱਜਿਸ ਬਿਠਾ ਦੇਣ, ਮਤਲਬ ਪੰਜ ਮੈਂਬਰੀ ਕਮੇਟੀ ਜਾਂ ਸੱਤ ਮੈਂਬਰੀ ਕਮੇਟੀ ਬਿਠਾ ਦੇਣ।
ਤੁਹਾਡਾ ਸੁਜੈਸ਼ਨ ਬੜਾ ਵਧੀਆ। ਮੈਂ ਤੇ ਕਹਿੰਦਾ ਕਿ ਇਹ ਲੋਕ ਸਭਾ ਇਲੈਕਸ਼ਨ ਜਦੋਂ ਮੁੱਕਦੇ, ਜਿੱਤੇ ਦੇ ਨੁਮਾਇੰਦੇ ਜਾਂਦੇ ਆ, ਵਧੀਆ ਸੁਜੈਸ਼ਨ ਹੈ। ਪੰਜਾਬ ਦੀ ਜਨਤਾ ਵੀ ਵੇਖੇ ਤੇ ਦੇਸ਼ ਦੀ ਜਨਤਾ ਵੀ ਵੇਖੇ, ਇਹਨਾਂ ਨੂੰ ਲਾਈਵ ਕਰਕੇ ਦਿਖਾਓ ਕਿ ਇਹ ਮੁੱਦੇ ਕੀ ਹੈ ਤੇ ਇਹਨਾਂ ਦੇ ਆਪਸ ਚ ਮੁੱਕਦਾ ਕਿੱਥੇ।
ਤੇ ਚਲੋ, ਇਹ ਅਨਿਲ ਜੀ ਸੀ, ਇਹਨਾਂ ਨਾਲ ਵਧੀਆ ਗੱਲਾਂ ਹੋਈਆਂ ਤੇ ਜਿਹੜੀ ਵੀ ਅਸੀਂ ਗੱਲਬਾਤ ਆ ਉਹ ਤੁਹਾਨੂੰ ਦੱਸਾਂਗੇ। ਤੇ ਬਾਕੀ ਇਹ ਦੇਖੋ ਜੀ, ਅਸੀਂ ਇਹ ਨਹੀਂ ਕੋਈ ਵੀ ਮਤਲਬ ਕਿ ਕਹਿ ਸਕਦੇ ਕਿ ਕਿੰਨੇ ਜਿੱਤਣਾ ਤੇ ਕਿੰਨੇ ਹਾਰਨਾ ਵਾ। ਅਸੀਂ ਜਿੰਨੇ ਵੀ ਕੈਂਡੀਡੇਟ ਆ ਸਾਰਿਆਂ ਨੂੰ ਵਿਸ਼ਿਜ਼ ਦਿੰਦੇ ਆ ਕਿ ਹਾਂ ਵੀ ਤੁਸੀਂ ਮਿਹਨਤ ਕਰੋ ਤੇ ਲੋਕਾਂ ਨੇ ਤੁਹਾਨੂੰ ਜਿਹੜਾ ਵਾ ਉਹ ਵੋਟਾਂ ਪਾ ਕੇ ਜਿਤਾਉਣਾ ਵਾ, ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜਾ ਮਤਲਬ ਉਹਨਾਂ ਦੇ ਮਨ ਨੂੰ ਚੰਗਾ ਲੱਗੇਗਾ ਤੇ ਉਹੀ ਤੁਹਾਨੂੰ ਜਿਹੜਾ ਵਾ ਉਹਨੂੰ ਉਹਦੇ ਸਿਰ ਦੇ ਉੱਤੇ ਜਿਹੜਾ ਉਹ ਤਾਜ ਰੱਖਿਆ ਜਾਏਗਾ। ਧੰਨਵਾਦ ਜੀ।